ਲੈ ਵੀ
ਮਿੱਤਰੋ, ਅੱਜ ਆਪਾਂ ਚੱਲੇ ਆਂ harmandar sahib ਮੱਥਾ ਟੇਕਣ ਆਪਣੇ ਚਾਚੂ ਜੀ ਨਾਲ, ਜਿਸ ਨੂੰ ਤੁਸੀਂ ਜਾਣਦੇ ਹੋ, ਸਾਡਾ ਸਰਪੰਚ ਆਫ ਦਿਸ ਪਿੰਡ ਸ਼ਾਇਲੀ ਲਾਡੀ ਧਾਲੀਵਾਲ। ਜਹਾਜ਼ ਕਿੱਧਰ ਗਿਆ ਆਪਣਾ? ਉਹ ਕਿੱਧਰ ਲੈ ਗਏ ਜਹਾਜ਼ ਨੂੰ?
ਲਓ ਜੀ, ਆਹ ਖੜਾ ਆਪਣਾ ਜਹਾਜ਼ ਜੀ ਤੇ ਆਪਾਂ ਜਾਣਾ, ਤੇ ਰਸਤੇ 'ਚ ਨਿੱਕੀ ਮੋਟੀ ਜਿਹੜੀ ਛੋਟੀ ਮੋਟੀ ਗੱਡੀ ਆਊਗੀ ਇਹਦੇ ਉੱਪਰ ਦੀ ਲੰਘ ਜੀਏ, ਤਾਂ ਕਰਕੇ ਵੀ ਦੂਰ ਹੀ ਬਣਾਈ ਰੱਖਿਓ ਸਾਡੇ ਜਹਾਜ਼ ਤੋਂ, ਕਿਉਂਕਿ ਚਲਾ ਚਾਚੂ ਜੀ ਰਹੇ ਨੇ, ਘੱਟ ਵੱਧ ਆਉਂਦੀ ਉਹਨਾਂ ਨੂੰ। ਚਾਚੂ ਹੈ ਕਿੱਧਰ ਆ? ਪਹਿਲਾਂ ਦਿਖਾ ਕੇ ਲਿਆਵਾਂ ਤੁਹਾਨੂੰ। ਚਾਚੂ ਜੀ,
ਲਾਡੀ ਚਾਚੂ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਚਾਚੂ ਜੀ ਨੇ ਕਰ ਲਈ ਗੱਡੀ ਸਟਾਰਟ, ਰਵਾਨਾ ਹੋਣ ਲੱਗੇ harmandar sahib ਨੂੰ।
ਕਿੱਥੇ?
ਚਾਚੂ ਕਹਿੰਦਾ ਚਾਹ ਪੀਣੀ ਆ, ਕਹਿੰਦਾ ਗੱਡੀ ਨਹੀਂ ਚੱਲ ਰਹੀ, ਕਹਿੰਦਾ ਉਰੇ ਚਾਹ ਪੀ ਕੇ ਕਰਕੇ ਸਰੀਰ ਕੰਡੇ ਤੇ, ਕਹਿੰਦਾ ਫੇਰ ਹੀ ਤੁਰੂੰਗਾ। ਲਓ ਜੀ, ਪਹਿਲਾ ਸਟਾਪ ਲਿਆ ਈਸ਼ਰ ਧਾਮ ਨਾਨਕਸਰ ਹਰੀਕੇ। ਬਹੁਤ ਸੋਹਣਾ ਗੁਰੂ ਘਰ ਹੈ। ਆਹ ਨਾਲ ਹੀ ਦਰਿਆ ਜਾਂਦਾ ਹਰੀਕੇ ਪੱਤਨ ਵਾਲਾ।
3 hours later.
Ladi ਨੇ ਸਿਕਿਉਰਿਟੀ ਗਾਰਡ ਖਰੀਦ ਲਿਆ ਭਾਈ, ਕਹਿੰਦਾ 20 ਰੁਪਏ ਤੂੰ ਮੈਥੋਂ ਹੀ ਲੈ ਲਈ, ਕਹਿੰਦਾ ਮੇਰੀ ਗੱਡੀ ਲਵਾ ਦੇ। ਸਾਰੀ ਪਾਰਕਿੰਗ 'ਚ ਗੇੜੇ ਦਵਾ ਲਿਆ ਆ। 7ਵੀਂ 8ਵੀਂ ਲੈਣਾ ਇਹ ਚ ਲਈ ਫਿਰਦਾ। ਉਹ ਲਵਾਏਗਾ ਕਿਤੇ? ਲੈ ਕਹਿੰਦਾ ਫੇਰ ਉਧਰ ਚੱਲ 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 ਚੱਲ। ਆ ਗਏ ਆ ਗਏ ਆ ਗਏ, ਪੰਜਾਬੀ ਮੁੰਡੇ ਆ ਗਏ। ਤੇਰੇ ਸਾਥ ਕੋਈ ਲਵਾਤੀ। ਬਾਕੀ ਗੱਲਾਂ ਕਹਿੰਦਾ ਬਾਅਦ ਚ ਕਰੀ, ਪਹਿਲਾਂ ਉਤਰ 50 ਰੁਪਏ ਦੇ। ਆ ਫਿਰਦਾ ਚਾਚੂ ਧੱਕ ਪਾਉਂਦਾ ਭਾਈ, ਪਾਰਕਿੰਗ ਚੋਂ ਨਿਕਲ ਕੇ ਆਇਆ। ਚਾਚਾ ਜੀ, ਰੂਮ ਕਿੱਥੇ ਬੁੱਕ ਕਰਾਏ ਨੇ? ਸਾਰਾ ਕਿਹੜੀ ਸਰਾਂ ਚ ਫੋਨ ਕਰਦਾ ਦੀ। ਵਾਹ ਜੀ ਵਾਹ, ਚਾਚੂ ਦੇ ਲਿੰਕੇ ਬਹੁਤ ਨੇ। ਹੁਣ ਤੱਕ ਚਾਚੂ ਨੇ ਕਮਾਇਆ ਕੀ ਆ? ਇੱਕ ਵਿਆਹ ਹੀ ਨਹੀਂ ਕਰਾਇਆ, ਬਸ ਲਿੰਕੇ ਕਮਾਏ ਨੇ ਹੁਣ ਤੱਕ। ਪਿੰਡੋਂ ਹੀ ਫੋਨ ਕਰਤਾ ਦੀ, ਕਹਿੰਦਾ ਆ ਗਏ ਸਾਰਾ ਗੜੀ ਸਰਾਂ ਚ, ਜਾਣ ਸਾਰ ਰੂਮ ਮਿਲ ਜਾਣੇ ਨੇ, ਲੇਟਣਾ ਹੀ ਆ ਬਸ ਜਾ ਕੇ। ਹਨਾ ਜੀ? ਕਿਹੜੇ ਆ ਸਰਾਂ ਕਿਹੜੀ ਆ? ਤੇਰੇ ਸਾਥ ਗਏ ਓਏ ਤੇਰੇ, ਦਿਖਾ ਦਈਏ ਦਰਸ਼ਕਾਂ ਨੂੰ। ਆਹ ਸਰਾਂ ਬਾਈ, ਇਹ 'ਚ ਰੂਮ ਬੁੱਕ ਨੇ, ਇਹ ਤੋਂ ਬਾਅਦ ਉੱਥੇ ਜਾ ਕੇ ਮਿਲਦੇ ਆ। ਚੱਲਦਾ ਬਾਈ ਕੰਮ ਪੂਰਾ ਅੰਦਰ ਤਾਂ। ਚਾਚੂ ਨੇ ਕਮਾਲ ਕਰਤੀ ਓਏ, ਸਾਰਾ ਗੜੀ ਸਰਾਂ ਚ ਭਾਈ 7ਵੀਂ ਮੰਜ਼ਲ ਤੇ ਲੈ ਲਿਆ ਰੂਮ।
ਤੇਰੇ ਸਦਕੇ ਲਾਤਾ ਕਾਰਡ ਚਾਚੇ ਨੇ। ਚਾਚੇ ਚੜਾਈ ਐ ਤੇਰੀ, ਹੋਰ ਗੱਲਾਂ ਦੀਆਂ ਗੱਲਾਂ ਓਏ। ਲਾਈਟ ਲਾ ਦੇ ਕਰਾਂ। ਓ ਵਾਹ ਜੀ ਵਾਹ, ਕਿਆ ਬਾਤ ਹੈ, ਪਹੁੰਚ ਗਏ, ਪਹੁੰਚ ਗਏ। ਚਾਚੂ ਹੋਰ ਗੱਲਾਂ ਦੀਆਂ ਗੱਲਾਂ, ਲਿੰਕ ਤੇਰੀ ਨੇ ਬਾਬੇ। ਲੱਲ ਬਲੱਲ ਨੂੰ ਰੂਮ ਨਹੀਂ ਮਿਲਦਾ ਉਰੇ ਸਾਰਾ ਗੜੀ ਸਰਾਂ ਚ।
ਨੀ ਵੈਰੀ ਸਾਡੇ ਚਾਚੂ ਦੀ ਚੜਾਈ ਦੇਖ ਕੇ ਸੋਹਣੀਏ ਨੀ ਵੱਡੇ ਵੱਡੇ ਲਾਟ ਮਾਰਦੇ। ਉਹ ਕੀ ਓਏ, ਕਾਰਡ ਵਾਲੀ ਜਗ੍ਹਾ 'ਚ ਭਾਈ ਪਰਚੀ ਫਸਾਤੀ, ਕਹਿੰਦਾ ਏਸੀ ਚੱਲਦਾ ਹੀ ਰੱਖਣਾ। ਕਹਿੰਦਾ ਆਪਾਂ ਮੇਰੀ ਗੱਲ ਸੁਣ ਲੈ, ਜੇ ਆਹ ਹੋ ਗਈ ਬੰਦ ਇਹ
ਆਏ ਨਹੀਂ ਚੱਲਦੇ ਸੀ ਉਸਤਾਦ, ਐਂ ਤਾਂ ਫਿਰ ਹੋਟਲ ਵਾਲੇ ਉਹੀ ਨੰਗ ਹੋ ਜਾਣ ਜੇ ਤੇਰੇ ਵਾਲਾ ਕੰਮ ਹੋ ਜਾ।
ਚੱਲਦਾ।
ਆਪਦੇ ਵਾਲਾ ਫਸਾ ਦੇ, ਲਾਇਸੈਂਸ ਫਸਾ ਦੇ ਚ।
ਆਧਾਰ ਕਾਰਡ ਪਤਾ ਨਹੀਂ ਇਹਦਾ ਨਹੀਂ।
ਆਧਾਰ ਕਾਰਡ ਫਸਾ ਦੇ। ਓਏ ਓਏ, ਸੈਂਸਰ ਹੁੰਦਾ ਉਹ, ਇਹੋ ਜੀ ਗੱਲ ਨਹੀਂ ਹੈਗੀ। ਖੜ ਜਾ, ਬੰਦ ਹੋਣ ਵਾਲੇ ਲਾਈਟ ਲੱਗ ਜੂ ਪਤਾ ਇੰਜੀਨੀਅਰ ਬਣੇਗਾ ਕਿ ਨਾ। ਇਹ ਮੰਨਦਾ ਹੈ ਉਸਤਾਦ, ਅਸੀਂ ਐਂ ਰਹਿਣੇ ਹੈਗੇ। ਤਾਜ ਹੋਟਲ ਅਸੀਂ ਬੰਬੇ ਵੀ ਰਹਿ ਕੇ ਆਏ ਆ, ਉੱਥੇ ਸਾਰੇ ਕਾਰਨਾਮੇ ਅਸੀਂ ਕਰੇ ਨੇ। ਇਹ ਜੀ ਚੱਲਦੀ ਕਾਰਡ ਨਾਲੇ ਚੱਲੂ ਬਾਈ ਏਸੀ ਐ।
ਇਹ ਨਹੀਂ ਚੱਲਦਾ।
ਐਂ ਤਾਂ ਹੋਟਲ ਵਾਲੇ ਨੰਗ ਹੋ ਜਾਣ ਜੇ ਤੇਰੇ ਲਾਇਸੈਂਸਾਂ ਨਾਲ ਚੱਲਣ ਲੱਗ ਜਾਣ ਲਾਈਟਾਂ ਦੇ ਪੱਖੇ ਦੇ ਸੀ। ਇੱਧਰ ਭੱਗ ਗਿਆ, ਪਹੁੰਚਦਾ ਗਏ ਉਰੇ। ਬਹੁਤ ਵੱਡੀ ਗਲਤੀ ਹੋ ਗਈ ਯਾਰ, ਪਿੰਡੋਂ ਲਿਆਉਣਾ ਭੁੱਲ ਗਏ ਚਾਰਜ, ਔਖਾ ਹੋ ਗਿਆ। ਉਹ ਬੱਲੇ ਬੱਲੇ ਬੱਲੇ, ਕਿਆ ਵਿਊ ਆ ਯਾਰ, ਸਰੀ ਕਰਾ ਰੱਖਿਆ ਮਿੱਤਰੋ। ਸਾਰਾ amritsar ਦੀਂਦਾ ਉਰੋਂ ਤਾਂ ਓਏ। ਤੇਰੇ ਸਾਥ ਗਏ ਤੇਰੇ ਭਾਈ, ਇੱਕ ਨੰਬਰ ਆ ਓਏ ਮਾਹੌਲ ਆਹ ਦੇਖ ਸਕਦੇ ਹੋ ਤੁਸੀਂ। ਉਹ ਐ ਕੱਛੇ ਪਾ ਕੇ ਤਿਆਰ ਹੋ ਗਿਆ, ਕੀ ਗੱਲ ਭਾਈ, ਕਬੱਡੀ ਖੇਡਣ ਆਇਆ ਉਰੇ? ਕੱਪੜੇ ਪੂਰੇ ਪਾਲਾ ਨਾਲੇ ਬਾਬੇ ਉਹਦੀ ਮਾਰਦੇ ਨੇ ਗੋਪ, ਦੇਖ ਲੈ ਬੱਖੀ ਚ।
ਆਪਾਂ ਬਾਹਰ ਜਾਂਦੀ।
ਬਾਹਰੇ ਨਾ ਵਗ ਜੀ ਭੁੱਲ ਕੇ ਵੀ।
ਆਪਾਂ ਜਾਂਦੀ।
ਹਾਂ।
A few moments later.
ਨਹੀਂ, ਰੋਟੀਆਂ ਕਿਹਨੂੰ ਦਵੋਗੇ ਹੁਣ ਇਹ ਤੁਸੀਂ ਲਿਆ ਕੇ?
ਚਿੜੀਆਂ ਨੇ।
ਕੀੜੀਆਂ ਨੂੰ?
ਚਿੜੀਆਂ ਨੂੰ।
ਚਿੜੀਆਂ ਨੂੰ?
ਹਾਂ, ਚਿੜੀਆਂ ਦੀਆਂ ਨੇ।
ਕਿੱਥੇ ਨੇ ਚਿੜੀਆਂ?
ਬਾਹਰ।
ਹਾਂ, ਚਿੜੀਆਂ ਨੂੰ ਰੋਟੀ ਪਾਉਣੀ ਆ?
ਹਾਂ।
ਚਲੋ ਫਿਰ ਜਾਓ, ਰੋਟੀ ਪਾ ਕੇ ਆਓ।
ਠੀਕ ਹੈ।
ਹਾਂ ਚਲੋ। ਆਹ ਬਣਨ ਵਾਲੀਆਂ ਬਈ ਰਮਾਲਾ। ਜਲਿਆਂ ਵਾਲਾ ਬਾਗ ਮਣੀ ਟੱਪੇ ਹਜੇ, ਬਰਸ਼ਿਆਂ ਤੋਂ ਕਿਹਨੂੰ ਨਹੀਂ ਡਰ ਲੱਗਦਾ, ਕਿਉਂ ਲਾਡੀ?
ਉਹਨਾਂ ਦਾ ਕੀ ਪਤਾ ਵੱਢ ਦੇਣ।
ਹਾਏ ਕਰਦੇ, ਹਾਏ ਕਰਦੇ, ਹਾਏ।
ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਰੈਡੀ ਸ਼ੈਡੀ ਹੋ ਕੇ ਹੁਣ ਚਾਚੂ ਜੀ ਹੋਰਾਂ ਵੱਲੋਂ ਹੁਕਮ ਹੋਏ ਨੇ ਕਿ ਪਹਿਲਾਂ amritsar ਵਾਲਾ ਮਾਲ ਦੇਖਣ ਜਾਵਾਂਗੇ।
ਸ੍ਰੀ ਭਗਵਤੀ ਜੀ ਸਹਾਇ।
ਕਹਿੰਦਾ ਚੰਡੀਗੜ੍ਹ ਤਾਂ ਕਹਿੰਦਾ ਰੋਜ਼ ਹੀ ਜਾਂਦੇ ਆ, ਕਹਿੰਦਾ ਅੱਜ amritsar ਵਾਲਾ ਮਾਲ ਵੀ ਕਹਿੰਦਾ ਦੇਖ ਲਈਏ। ਨਾਮ ਪਤਾ ਚਾਚੂ ਕੀ ਨਾਮ ਆ amritsar ਵਾਲੇ ਮਾਲ ਦਾ?
ਨਾਮ ਤਾਂ ਉੱਥੇ ਜਾ ਕੇ ਦੇਖਾਂਗੇ।
ਨਾਮ ਤਾਂ ਉੱਥੇ ਜਾ ਕੇ ਪਤਾ ਲੱਗੂ ਨਾਮ ਭਾਈ।
ਆਓ ਆ ਗਿਆ ਭਾਈ ਮਾਲ ਸਾਹਮਣੇ। ਓਏ ਕਿਹੜਾ ਅਲਾਂਟੇ ਮਾਲ ਆ ਇਹ? ਲੈ ਭਾਈ ਮੁੰਡਾ ਕਹਿੰਦਾ ਅਲਾਂਟੇ ਮਾਲ ਆ ਇਹ, ਜਾ ਕੇ ਦੇਖਦੇ ਆ। ਇਹ ਤਾਂ BR ਲਿਖ ਕੇ ਇਹਨਾਂ ਨੇ ਨਾ, BR ਲਿਖ ਕੇ ਮਾਲ ਤੇ BR ਮਾਲ ਆ ਮੈਨੂੰ ਲੱਗਦਾ ਇਹ ਗਲਤ ਲਿਆ ਤੂੰ ਸਾਨੂੰ। ਅਲਾਂਟੇ
ਮਾਲ ਜਾਣਾ ਸੀ ਮੈਂ ਤਾਂ ਚੰਡੀਗੜ੍ਹ। ਇੱਧਰ ਮਰਜ਼ੀ ਕਰ ਲੈ ਤੂੰ, ਦੇਖ ਲੈ ਚਲਾਨ ਤੇਰਾ ਨਾ ਹੋਵੇ ਤਾਂ ਉਤਰ ਜਾਂਗੇ। ਉਹ ਥੋੜਾ ਜਿਹਾ ਧੱਕਾ ਕਰ ਗਿਆ ਤੂੰ ਸਾਡੇ ਨਾਲ। ਅਲਾਂਟੇ ਮਾਲ ਕਹਿ ਕੇ ਤੂੰ ਆ BR ਮਾਲ ਚ ਲਿਆ। ਅਲਾਂਟੇ ਦੇ ਤਾਂ ਮੂਹਰੇ ਲਿਖਿਆ ਹੋਇਆ ਅਲਾਂਟੇ, ਆਹ BR ਹੋਰ ਕੁਛ ਆ। ਤਾਂ ਟਲਿਆ ਨਹੀਂ ਫਿਰ ਲਿਆਇਆ ਮਾਲ ਚ ਲਏਗਾ ਵੀ ਕਿ ਕੱਦੂ ਕਰੇਗਾ ਹੁਣ ਲੋਕਾਂ ਦਾ।
ਉੱਪਰ ਚੱਲਦੇ ਆ, ਥੱਲੇ ਦੇਖ ਨਾ ਪਹਿਲਾਂ ਕੀ ਆ।
ਉੱਪਰ ਕੀ ਆ? ਫੜ ਜਾ, ਉਹੀ ਫਿਰਦਾ ਭਾਈ, ਉਹ ਗੇੜੇ ਦਿੰਦਾ। ਆਹ ਦੇਖੋ ਇੱਧਰ ਸਪੋਰਟਸਮੈਨ ਤਾਂ ਯਾਰ ਸਪੋਰਟਸਮੈਨ ਹੀ ਰਹਿੰਦਾ ਹਨਾ ਯਾਰ। ਆਹ ਵੜ ਗਿਆ ਲੈ। ਚਾਚੂ ਕਿਹੜੀ ਗੇਮ ਖੇਡਦਾ ਸੀ ਤੂੰ ਪਹਿਲਾਂ? ਆਪਾਂ ਦੱਸਣਾ ਦਰਸ਼ਕਾਂ ਨੂੰ ਹੈ।
ਆਲ ਰਾਊਂਡਰ, ਆਲ ਰਾਊਂਡਰ।
ਆਲਰਾਊਂਡਰ। ਚਾਚੇ ਜੇ ਤੂੰ ਸਕੇਟਿੰਗ ਕਰਨ ਲੱਗ ਜੇ ਨਾ, ਪੈਸੇ ਮੈਂ ਲਾ ਦੂੰਗਾ। ਬੂਟ ਦੱਸ ਕਿਹੜੇ ਲੈਣੇ ਨੇ, ਪੂਰਾ ਸੈੱਟ ਦਵਾ ਦੂੰਗਾ ਜੇ ਕੁਛ ਕਰੇਗਾ।
ਆ ਬੂਟ ਲੈ ਲੈਣੇ ਫਿਰ, ਆ ਲੈ ਲੈਣੇ।
ਆਹ ਲੈ ਲੈ ਲੈ, ਪੈਸੇ ਮੈਂ ਦਊਂ, ਚੱਕ।
ਕਿੰਨੇ ਦਾ?
ਕਿੰਨੇ ਦਾ ਮਰਜ਼ੀ ਹੋਵੇ, ਜੇ ਲੱਖ ਰੁਪਏ ਦਾ ਹੋਵੇ ਤੂੰ ਚੱਕ।
ਤੁਰਨਾ ਵੀ ਸਿੱਖਣਾ ਪਊ ਫਿਰ।
ਤੁਰਨ ਨੂੰ ਕੀ, ਇੱਕ ਦੋ ਵਾਰ ਡਿੱਗ ਗਏ ਇਹਨੇ ਚ ਚੂਲਾ ਟੁੱਟ ਜੂ, ਵਾਪਸ ਕਰ ਜਾਂਗੇ ਅਗਲੇ ਦਿਨ ਚ। ਚਾਚੂ ਪਹਿਲਾਂ ਬਾਕਸਰ ਵੀ ਰਿਹਾ, ਫੁੱਦੂ ਗੱਲ ਨਹੀਂ ਹੈਗੀ। ਉਹ ਤੇਰੀ ਭਾਈ ਨੂੰ ਫੁੱਲ ਖੰਡਿਆ ਰਿਹਾ ਬਈ ਓਏ। ਮੈਟ ਲੈ ਲੈ ਚਾਚੇ ਤੂੰ, ਪਤਾ ਕੀ ਆ, ਆ ਜਿਹੜਾ ਢਿੱਡ ਜਿਹਾ ਨਿਕਲਿਆ ਹੋਇਆ ਤੇਰਾ, ਹੋਰ ਇਹਨੂੰ ਘਟਾ ਲੇਗਾ।
ਇਹਨੂੰ ਘਟਾਉਣੇ ਆ।
ਮੈਟ ਤੇ ਲਾਇਆ ਕਰ ਐਕਸਰਸਾਈਜ਼। ਚੱਕ ਲੈ ਮੈਟ ਜਿਹੜਾ ਸੋਹਣਾ ਲੱਗਦਾ, ਪੈਸੇ ਮੈਂ ਦੂੰ। ਆਪਣੇ ਚਾਚਾ ਜੀ ਸਿਕਸ ਪੈਕ ਦਿਖਾਉਂਦੇ ਹੋਏ
ਢਿੱਡ ਘਟਾਵਾਂਗੇ।
ਫਿੱਟ ਦਾ ਪਿਆ ਚਾਚੇ,
ਹੋ ਜਾ।
ਬਾਉਂਸਰ ਹੀ ਲੱਗਦਾ ਮੈਂ ਟੀ ਸ਼ਰਟ ਪਾ ਕੇ ਤਾਂ। ਪੰਪ ਬੜੀ ਕੁੱਤੀ ਸ਼ੈ ਆਉਂਦਾ।
ਉੱਤੀ ਸ਼ਾਇ
ਹਾਂ, ਤਾਂ ਕਰਕੇ ਵੀ ਜੇ ਤੂੰ ਮੈਨੂੰ ਕਾਫੀ ਪਿਲਾਤੀ ਉਹ ਨਾ ਤਾਂ ਤੇਰੇ ਵਰਗਾ ਬੰਦਾ ਦੁਨੀਆ ਦੇ ਅੱਜ ਤੱਕ ਬਣਿਆ ਨਾ ਕਦੇ ਬਣਨਾ। ਇੱਕੇ ਪੀਸ ਬਣਾਇਆ ਤੂੰ ਤਰਾਸ਼ ਕੇ ਰੱਬ ਨੇ।
ਕਿੰਨੇ ਟਾਈਮ ਵਾਸਤੇ?
ਜਿੰਨਾ ਚਿਰ ਕਾਫੀ ਦਾ ਅਸਰ ਰਹੂਗਾ। ਚਾਚੂ ਦੇ ਮੈਂ ਤਾਂ ਕੱਲੇ ਲਿੰਕੇ ਸੁਣੇ ਦੀ, ਇਹ ਤਾਂ ਕੱਲੀ ਕੱਲੀ ਜਗ੍ਹਾ ਦਾ ਵੀ ਭੇਤੀ ਆ ਭਾਈ। ਆਹ ਫਿਰਦਾ ਲਈ ਦੇਖ ਲਓ ਕਿੰਨੀ ਘੈਂਟ ਜਗ੍ਹਾ ਤੇ ਨਵਾਂ ਬਣਿਆ ਕੁਛ। ਕਹਿੰਦਾ ਤੈਨੂੰ ਦਿਖਾ ਕੇ ਲਿਆਉਂਗਾ। ਲਾਈਟਾਂ ਹੀ ਲਾਈਟਾਂ, ਜਗਮਗ ਹੋਇਆ ਪਿਆ ਕੰਮ ਤਾਂ ਜਮੀ।
ਕਦੋਂ ਕੁ ਬਣਿਆ ਚਾਚੂ ਇਹ?
ਇਹ ਪਿੱਛੇ ਬਣਿਆ ਸੀ, ਕਾਫੀ ਟਾਈਮ ਹੋ ਗਿਆ ਬਣੇ ਨੂੰ, ਤਾਂ ਲੋਕਾਂ ਨੂੰ ਪਤਾ ਨਹੀਂ, ਇੱਧਰ ਆਉਂਦੀ ਨਹੀਂ ਕੋਈ।
ਸਹੀ ਗੱਲ ਆ, ਮੈਂ ਵੀ ਪਹਿਲੀ ਵਾਰ ਆਇਆ ਉਰੇ ਤਾਂ। ਇਹ ਖੜਕਾਉਣੀਆਂ ਨੇ ਆ ਟੱਲੀਆਂ ਜਿਹੀਆਂ ਖੜਕਾਏਗਾ?
हाँ, वो 164 में होगा सर।
ਕਿੰਨੇ ਚ?
164, 164 में।
ਕਹਿੰਦਾ 164 ਲੱਗਣਗੇ ਜੇ ਟੱਲੀਆਂ ਜਿਹੀਆਂ ਖੜਕਾਉਣੀਆਂ ਨੇ। ਦੱਸ।
ਜੇ ਮੈਂ ਫੜ ਲਿਆ ਫੇਰ?
ਜੇ ਫੜ ਲਿਆ ਫ੍ਰੀ।
ये कंपटीशन नहीं है, अगर आपको कंपटीशन करना है तो मेरे साथ कर सकते हो, लेकिन ये कंपटीशन नहीं है।
ਕੰਪੀਟੀਸ਼ਨ ਕਰ ਲਓ, ਕਰਨੇ ਨੇ ਦੋ ਦੋ ਹੱਥ ਦਾ ਦੇਖ ਜੇ ਤਾਂ।
ਕਰਦੇ ਆ ਕੇ ਅਸੀਂ ਕਾਫੀ ਪੀ ਆਈਏ, ਠੀਕ ਹੈ? ਕਾਫੀ ਪੀ ਕੇ ਆਉਂਦੇ ਆ।
ਫੇਰ ਕਰਦੇ ਆ ਦੋ ਦੋ ਹੱਥ।
ਆ ਕੇ ਕਰਦੇ ਆ।
ਆਏ ਨਹੀਂ ਚਾਚੂ ਮੇਰੀ ਗੱਲ ਮੋੜਦਾ ਕੋਈ। ਕੇਰਾਂ ਕਹਦੀ ਵੀ ਕੌਫੀ ਪਿਲਾ ਲਿਆ, ਉਹਦੀ ਲਿਆ ਆ। ਉਹ ਵਾਹ ਜੀ ਵਾਹ, ਹੋ ਗਈ ਐਂਟਰੀ ਭਾਜ। ਚਾਚੇ ਜਿਹੜੀ ਤੂੰ ਮੇਰੀ ਗੱਲ ਮੰਨ ਲੈਣਾ ਨਾ, ਸਰੀ ਕਰਾ ਦਿੰਦਾ ਯਾਰ। ਇੱਕ ਵਾਰ ਕਿਹਾ ਦੀ ਉਹਦੀ ਕਾਫੀ ਦਵਾ। ਉਹ ਭਗਵੰਤ ਮਾਨ ਦੀ ਫੋਟੋ ਲਾ ਰੱਖੀ ਆ, ਕੀ ਗੱਲ ਆ ਇਹ?
ਇਹਦਾ ਹੁਣ ਫੇਮਸ ਹੋ ਗਿਆ।
ਬਾਹਲਾ ਫੇਮਸ ਆ ਨਾ ਯਾਰ, ਐਡੀ ਸਕਰੀਨ ਜੇ ਪਿੰਡ 'ਚ ਲੱਗ ਜੇ ਬਾਬੇ ਓਏ।
ਆਪਣੀ ਵੀ ਆਊ ਕਿਸੇ ਦਿਨ।
ਲਓ ਜੀ, ਟਾਈਮ ਹੋ ਗਿਆ ਜ਼ਿਆਦੇ, ਥੋੜਾ ਟਾਈਮ ਚਾਚੂ ਨੂੰ ਕਰਦੇ ਆਪਾਂ ਤੰਗ, ਉਸ ਤੋਂ ਬਾਅਦ ਆਪ ਵੀ ਸੌਂ ਜਾਂਗੇ। ਚਾਚੂ ਤਾਂ ਸੁੱਤਾ ਪਿਆ। ਉਹ ਸੌਂ ਜਾ ਯਾਰ। ਓਏ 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 ਓਏ, ਲੜਾਈ ਹੁੰਦੀ ਆ ਬਾਈ, ਲੜਾਈ ਹੁੰਦੀ ਆ। ਓਏ ਆ ਦੇਖ ਲਾਡੀ ਓਏ।
ਆ ਰਜਾਈ ਜੀ ਬਣਾਈ ਆ, ਦੂਜੀ ਲੈ ਲੈ, ਫੜਾ ਦੇ। ਲੈ ਵੀ ਮਿੱਤਰੋ, ਟਾਈਮ ਆ ਗਿਆ ਸੌਣ ਦਾ। ਹੁਣ ਆਪਾਂ ਲੱਗਦੇ ਹਾਂ ਸੌਣ। 22 ਤੇ ਚੱਲ ਰਿਹਾ ਏਸੀ, ਇਹਨੂੰ ਕਰਦੇ ਆਪਾਂ 18 ਤੇ। 18 ਤੇ ਕਰਕੇ ਏਸੀ ਦੀਆਂ ਜਿਹੜੀਆਂ ਪੱਤੀਆਂ ਨੇ ਇਹ ਸਿੱਧੀਆਂ ਕਰ ਦਿੰਦੇ ਆਪਾਂ ਚਾਚੂ ਜੀ ਤੇ।
ਇਹ ਸਿੱਧੀਆਂ ਆਹ ਪੱਤੀਆਂ ਕਰਦੇ ਆ ਸਿੱਧੀਆਂ, ਹਵਾ ਸਿੱਧੀ ਡਿੱਗੂ ਚਾਚੂ ਜੀ ਤੇ, ਜਿਹੜਾ ਕਿ ਫਿਰ ਸਵੇਰ ਨੂੰ ਆਪਾਂ ਨੂੰ ਇਹ ਲੀਂਡ ਵਾਂਗੂ ਆਕੜੇ ਮਿਲਣਗੇ।
ਮਿਲਦੇ ਆ ਸਵੇਰੇ ਚਾਚਾ ਜੀ ਨੂੰ। ਨਮੂਨੀਆ ਹੁੰਦਾ ਕਿ ਜ਼ੁਕਾਮ? Good night.
2,000 years later.
ਨਾ ਨਾ, ਪਿੱਛੋਂ ਥੋੜੀ ਜਿਹੀ ਚੱਕ ਕੇ ਪਿੱਛੇ ਕਰ ਦੇ, ਆਪਣੀ ਗੱਡੀ ਨਿਕਲ ਜੂ। ਭਲਵਾਨ ਆ ਯਾਰ ਫੇਰ ਵੀ। ਆ ਤੇਰੇ ਸਾਦਕੇ ਤੇਰੇ ਚਾਚੇ ਆਏ ਮਚਾਉਂਦਾ ਸ਼ਰੀਕਾਂ ਨੂੰ ਸਟੋਰੀਆਂ ਪਾਪਾ। ਮੁੰਡਿਆਂ ਨੂੰ ਕਹਿਣਾ ਚਾਹੇਗਾ ਵੀ ਬਲੌਗ ਆ ਰਿਹਾ ਆਪਣਾ, ਵੀ ਵੱਧ ਤੋਂ ਵੱਧ ਸ਼ੇਅਰ ਕਰਨਾ।
ਵੱਧ ਤੋਂ ਵੱਧ ਸ਼ੇਅਰ ਕਰੋ, ਬਲੌਗ ਆ ਰਿਹਾ।
ਹਾਂ, ਕਮੀ ਪੇਸ਼ੀ ਕੋਈ ਹੋਊਗੀ ਅਸੀਂ ਆਪੇ ਸੁਧਾਰ ਲਾਂਗੇ। ਵੱਧ ਤੋਂ ਵੱਧ ਸ਼ੇਅਰ ਕਰਨਾ ਜਿਹੜਾ ਬਲੌਗ ਆਊਗਾ, ਠੀਕ ਆ? ਲਾਈਕ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਲੱਗਿਆ। ਲਓ ਜੀ, ਬਾਬੇ ਦੀ ਕਿਰਪਾ ਨਾਲ ਚਾਚੂ ਨੇ ਸਹੀ ਸਲਾਮਤ ਵਾੜਤੇ ਪਿੰਡ 'ਚ ਪਹੁੰਚ ਗਏ ਬਾਈ ਪਿੰਡ ਵਾਲਿਓ।